ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਰਸੂਲਪੁਰ ਮੱਲਾ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਇਸ ਨੂੰ ਲੁਧਿਆਣਾ ਪੈਂਦਾ ਹੈ ਜੀ। ਇਹ ਨੇੜੇ ਦੇ ਪਿੰਡ ਰਹਿੰਦੇ ਲੋਪੋ, ਕੌਂਕੇ, ਡਾਂਗੀਆਂ, ਇੱਧਰ ਬੱਧਨੀ ਵੀ ਨੇੜੇ ਰਹਿ ਜਾਂਦਾ ਬਾਈ ਨੂੰ। ਜ਼ਿਲ੍ਹਾ ਲੁਧਿਆਣਾ ਪੈਂਦਾ ਬਾਈ ਨੂੰ, ਪਰ ਇਹ ਮੋਗੇ ਜ਼ਿਲ੍ਹੇ ਦੇ ਨੇੜੇ ਰਹਿ ਜਾਂਦਾ ਪਿੰਡ ਇਹ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਆ ਕਰੋ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੇ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਨੰਬਰ 98783 93488 ਆ। ਤਸੱਲੀ ਪਰਖ ਤੁਸੀਂ ਐ ਕਰਨੀ ਆ, ਛੋਟੇ ਛੋਟੇ ਭਾਅ ਹੋਣਗੇ, ਵਪਾਰ ਦਾ ਕੰਮ ਆ ਵੀਰ ਦਾ, ਜਮਾਂ ਲੈਣ ਦੇਣ ਵਾਲੇ। ਇਸ ਭਾਅ ਤੁਹਾਨੂੰ ਕਹਿੰਦੇ ਵੱਛੀਆਂ ਨਹੀਂ ਦੇਣੀਆਂ ਗੀਆਂ, ਜਿਸ ਭਾਅ ਤੁਹਾਨੂੰ ਵੀਰ ਨੇ ਦੁੱਧ ਵਾਲੀਆਂ ਗਾਵਾਂ ਦੇ ਦੇਣੀਆਂ ਵਾ। ਗਾਵਾਂ ਵੀ ਸਾਰੀਆਂ ਕਰੋਸ ਅੰਗ ਆ ਗਈਆਂ, ਦੁੱਧ ਚਿੱਟਾ ਮੱਝਾਂ ਵਰਗਾ। ਤੇ ਜੇ ਆਪਾਂ ਮੱਝ ਲੈਣੀ ਹੋਵੇ ਤਾਂ ਤੋਕੜ ਮੱਝ ਹੀ 65-70 ਤੋਂ ਘੱਟ ਨਹੀਂ ਆਉਂਦੀ ਗੀ, ਪਰ ਤੁਹਾਨੂੰ ਮੱਝਾਂ ਵਾਲੇ ਭਾਅ ਦੇ ਵਿੱਚ ਗਾਈਆਂ ਮਿਲ ਜਾਣਗੀਆਂ ਗੀਆਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਨੇੜੇ ਗਿਆ। ਸਤਿ ਸ਼੍ਰੀ ਅਕਾਲ ਵੀਰੇ।
ਨਾਮ ਦੱਸ ਦੀ ਬਾਈ।
ਨਾਮ ਵੀਰੇ ਪ੍ਰਦੀਪ ਸਿੰਘ, ਪਿੰਡ ਰਸੂਲਪੁਰ ਮੱਲਾ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ। ਮੋਬਾਈਲ ਨੰਬਰ 88476 70927।
ਠੀਕ ਹੈ, ਠੀਕ ਹੈ ਬਾਈ। ਤਿੰਨ ਵੜਾ ਜੀ।
ਤਿੰਨ ਭੈਣਾਂ ਵੀਰੇ।
ਠੀਕ ਹੈ, ਇੱਧਰ ਸ਼ੁਰੂ ਕਰ ਲੈ ਤੋਂ ਵੱਡੀ ਤੋਂ।
ਇੱਕ ਨੰਬਰ ਤੋਂ ਕਰ ਲੈਣੇ ਵੀਰੇ।
ਹਾਂਜੀ ਵੀਰੇ।
ਇਹ ਸਾਹੀਵਾਲ ਆ ਵੀਰੇ, ਮਾਲਕਾਂ ਨੇ ਦੱਸਿਆ 2 ਤੋਂ 2.5 ਮਹੀਨੇ ਹੋ ਗਏ ਸੂਈ ਨੂੰ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਆ, ਬੱਚਾ ਮਰਿਆ ਹੋਇਆ ਹੈ ਨਹੀਂਗਾ।
ਠੀਕ ਹੈ ਜੀ।
ਤੇ ਦੁੱਧ ਆਪਾਂ 10 ਕਿਲੋ ਚੋ ਕੇ ਲਿਆਏ ਸੀਗੇ। ਕੋਈ ਸਹੀ ਮੰਨ ਕੇ ਚੱਲ ਵੀ 8 ਕਿਲੋ ਮੰਨ ਕੇ ਲੈ ਕੇ ਜਾਵੇ ਵੀਰੇ, ਕੰਡੇ ਵਾਲਾ, ਦੋ ਟਾਈਮ ਚੋਣ ਵਾਲਾ।
ਠੀਕ ਹੈ ਜੀ। ਕੰਡੇ ਵਾਲਾ ਦੋ ਟਾਈਮ ਚੋ ਲਵੇ। ਠੀਕ ਹੈ, ਠੰਡੀ ਸੀਲ ਆ।
ਚਵਾਈ ਚੂਈ ਦੀ ਠੰਡੀ ਸੀਲ ਆ, ਫੈਟ ਵੀ 5.5 6 ਦੇ ਨੇੜ ਆਉਂਦੀ ਆ ਬਾਈ।
ਠੀਕ ਹੈ, ਠੀਕ ਆ ਬਾਈ, ਤੋਰਿਓ ਜੀ।
ਖੋਲ ਕੇ ਦਿਖਾ ਦੇ।
ਲੋ ਜੀ ਦੋਸਤੋ, ਬਾਈ ਕਹਿੰਦਾ 2 ਤੋਂ 2.5 ਮਹੀਨੇ ਸੂਈ ਨੂੰ ਸਮਾਂ ਹੋ ਗਿਆ। ਹੱਥ ਦੀ ਚੁਆਈ ਵਾਲਾ ਸੋਹਣਾ ਥਣ ਹੈਗਾ, ਦੁੱਧ 8 ਕਿਲੋ ਕੰਡੇ ਵਾਲਾ। ਬਾਈ ਰਾਤ ਆਈ ਆ, ਬਾਈ ਕਹਿੰਦਾ ਬਾਈ 10 ਕਿਲੋ ਚੋ ਕੇ ਲਿਆਇਆ ਸੀਗਾ, ਤੁਸੀਂ ਆਪਦਾ 8 ਕਿਲੋ ਚੋ ਕੇ ਲੈ ਜਿਓ।
ਇਹ ਰਾਤ ਹੀ ਆਈ ਆ ਬੈੜ ਆਪਣੇ ਕੋਲੇ।
ਮੋੜ ਲਿਆ ਜੀ।
ਦੁੱਧ 9-10 ਦੇ ਨੇੜੇ ਹੀ ਹੋਊਗਾ ਵੀਰੇ। ਕਈ ਵਾਰੀ ਆਏ ਆ ਨਾ ਪਸ਼ੂ ਆਇਆ ਕਰਕੇ ਉੱਪਰਾ ਉੱਪਰਾ ਕਰ ਜਾਂਦਾ, ਖਾਣਾ ਪਾਣੀ ਚੇਂਜ ਹੁੰਦਾ।
ਠੀਕ ਠੀਕ ਆ ਬਾਈ।
ਹਾਂ
ਉਹ ਤੁਹਾਨੂੰ ਵੀ ਪਤਾ ਹੀ ਆ ਵੀ ਜਦੋਂ ਪਸ਼ੂ ਦੂਜੇ ਥਾਂ ਆ ਕੇ 2 ਦਿਨ ਵੱਝਦਾ ਵਾ ਤਾਂ ਕੇਰਾ ਉੱਪਰਾ ਪਸ਼ੂ ਕਰਦਾ ਹੀ ਹੈਗਾ।
ਹਾਂ,
ਸੋਹਣਾ ਥਣ ਹਵਾਨਾ ਤੇ ਵੇਖ ਸਕਦੇ ਹੋ, ਥਣਾਂ 'ਚ ਵਿੱਥੀ ਬਹੁਤ ਚੰਗੀ ਆ ਗਈ। ਜਮਾਂ ਦੁੱਧ ਹੋਊਗਾ ਮੱਝਾਂ ਵਰਗਾ, ਕਿਉਂਕਿ ਕ੍ਰੋਸ ਆਂਗਾ ਸਾਹੀਵਾਲ 'ਚ ਪੈਂਦੀ ਆ। ਤੁਹਾਨੂੰ ਸਾਹੀਵਾਲ ਦੁੱਧ ਹੁੰਦਾ ਚੰਗਾ, ਆਪਾਂ ਵੀ ਕਹਿੰਦੇ ਸਾਹੀਵਾਲ ਗਾਂ ਮਿਲਦੀ ਵੀ ਘੱਟ ਆ ਗਈ, ਪਰ ਸਾਹੀਵਾਲ 'ਚ ਪੈਂਦੀ ਆ ਦੁੱਧ ਚਿੱਟਾ ਮੱਝਾਂ ਵਰਗਾ, ਫੈਂਟ ਫੂੰਟ ਚੰਗੀ ਆਊਗੀ। ਮੁੱਲ ਫਿਰ ਇਹਦਾ ਬਾਈ?
ਮੁੱਲ ਵਾ ਵੱਛੀਆਂ ਵਾਲਾ ਜਾਂ ਤੋਕੜਾਂ ਵਾਲਾ ਭਾਈ ਆ, 20,000 ਚੋਂ ਮਾਨਤਾਨ ਕਰ ਦਾਂਗੇ ਬਾਈ।
ਠੀਕ ਆ।
ਹਾਂ,
ਲਓ ਜੀ ਦੋਸਤੋ, 20,000 ਚੋਂ ਕੋਈ ਮਾਨਤਾ ਤੁਹਾਡਾ ਕਰ ਦਿਆਂਗੇ। ਇਹਦੇ 35 35 ਲੋਕੀ 30 30 ਵੱਛੀਆਂ ਦਾ ਮੰਗੀ ਜਾਂਦੇ ਆਗੇ।
ਬਾਕੀ ਐ ਲੇਵਾ ਲੂਵਾ ਕੋਈ ਐ ਨਹੀਂ ਲੈ, ਐ ਨਹੀਂ ਗਾ ਥਣ ਚ ਕੋਈ ਚੱਕਰ ਆ ਕੁਛ ਨਹੀਂ ਹੈਗਾ।
ਠੀਕ ਆ ਜੀ। ਠੀਕ ਹੈ ਜੀ। ਆ ਮੁੱਠੇ ਮੋਟੇ ਥਣ ਆ, ਮੋਟੇ ਮੋਟੇ ਮੱਝਾਂ ਵਰਗੇ, ਦੁੱਧ ਦੀ ਮੱਝਾਂ ਨੂੰ ਗੁਲਾਬੀ ਥਣ ਹੈਗਾ, ਸੋਹਣਾ ਥਣ ਹੈਗਾ।
ਹਾਂ ਵੀਰੇ, ਮੋਟੇ ਮੋਟੇ।
ਮੁੱਲ ਜਮਾਂ ਜੇ 20,000 ਚੋਂ ਤੁਹਾਡਾ ਕੋਈ ਮਾਣ ਤਾਣ ਹੋ ਜਾਣਾ ਵਾ। ਤੇ ਨਹੀਂ ਇੱਥੇ 15 15 18 18 ਦੀਆਂ ਆਮ ਨਿੱਕੀਆਂ ਨਿੱਕੀਆਂ 7 ਮਹੀਨੇ ਵੱਛੀਆਂ ਵਿਕੀ ਜਾਂਦੀਆਂ ਵਾ, ਤੇ 8 ਦੁੱਧ ਤੁਸੀਂ ਪੀ ਲੈਣਾ ਵਾ, ਜੇ ਰਹਿ ਗਈ ਗਾਂ ਤੇ ਚੰਗਾ ਦੁੱਧ ਤੁਹਾਨੂੰ ਪਾ ਜਾਊਗੀ, ਸਿਆਲ ਦੁੱਧ ਪੀ ਕੇ।
ਬਾਕੀ ਕੋਈ ਲੇਵਾ ਹੀ ਦੱਸੀ ਜਾਂਦਾ ਬਾਈ, ਕੋਈ ਐ ਨਹੀਂ ਹੈਗਾ ਤੋਕੜਾਂ ਵਾਲਾ ਨਹੀਂ ਹੈਗਾ, ਲੇਵਾ ਹੀ ਦੱਸੀ ਜਾਂਦਾ ਵਾ।
ਹਾਂਜੀ, ਠੀਕ ਹੈ ਜੀ।
ਜੇ ਹੁਣ ਮੰਨ ਕੇ ਐਡਾ ਲੇਵਾ, ਜੇ ਤੋਕੜ ਹੋਵੇ ਤਾਂ ਜਮਾ ਸੁੰਗੜਾ ਪਿਆ ਹੋਵੇ ਲੇਵਾ।
ਠੀਕ ਹੈ ਜੀ। ਦੋਸਤੋ ਵੀ ਤਾਜ਼ੀ ਆ, 20 ਕੁ ਦਿਨ 2-2.5 ਮਹੀਨੇ ਤੋਂ ਪਹਿਲਾਂ ਸੂਈ ਨੂੰ ਸਮਾਂ ਹੋਇਆ ਵਾ ਇਹਨੂੰ। ਥਣ ਤੋਂ ਤੁਹਾਨੂੰ ਵਿਖਾ ਨੇੜ ਤੋਂ, ਸੋਹਣਾ ਥਾਣਾ, ਥਣ ਬਹੁਤ ਚੰਗਾ ਲੱਗਾ ਹੈ, ਮੋਟਾ ਮੋਟਾ। 2 ਨੰਬਰ ਦੱਸ ਦੀ ਬਾਈ।
2 ਨੰਬਰ ਇਹ ਵੀ ਤਾਜੀ ਸੂਈ ਹੈ ਵੀਰੇ, ਇਹਨੂੰ 10 ਤੋਂ 15 ਦਿਨ ਹੋ ਗਏ ਸੂਈ ਨੂੰ।
ਠੀਕ ਆ ਬਾਈ।
ਹਾਂ, ਸਾਹੀਵਾਲ ਹੀ ਇਹ ਆ।
ਠੀਕ ਆ ਜੀ।
ਠੀਕ ਆ, ਇਹ ਥੱਲੇ 8 ਕਿਲੋ ਪੂਰਾ ਨੈਟ ਦੁੱਧ ਜਿਹੜਾ ਹੈਗਾ।
ਠੀਕ ਆ ਜੀ।
ਹਾਂ, ਦੋ ਟਾਈਮ ਚੋਣਾ।
ਇਹ ਦੋ ਟਾਈਮ ਚੋਲਣਾ ਆਪਾਂ।
ਇਹ ਮਾੜਾ ਜਿਹਾ ਨਿਆਣਾ ਪਾਉਣ ਲੱਗੇ ਔਲ ਕਰਦੇ, ਆਪਾਂ ਪਹਿਲਾਂ ਦੱਸ ਕੇ ਦੇਣੀ ਹੈ, ਜੇ ਕਿਸੇ ਵੀਰ ਭਾਈ ਨੂੰ ਚੱਲਦੀ ਆ ਚਲਾ ਲਵੇ, ਨਹੀਂ ਕੋਈ ਚੱਕਰ ਨਹੀਂ।
ਠੀਕ ਆ, ਠੰਡ। ਠੀਕ ਹੈ ਜੀ।
ਨਿਆਣਾ ਪਾਲਾ, ਬਹਿ ਕੇ ਬਾਲਟੀ ਰੱਖ ਕੇ ਚੋਲਾ, ਫੇਰ ਕੋਈ ਚੱਕਰ ਨਹੀਂ ਵੀਰੇ।
ਠੀਕ ਹੈ ਜੀ, ਤੋਰ ਲੈ ਬਾਈ।
ਹਾਂ, ਤੋ
ਲਓ ਦੋਸਤੋ, ਤਾਜੀ ਸੂਈ ਆ ਗਈ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ 15 ਕੁ ਦਿਨ ਹੋ ਗਏ ਵੀਰੇ ਸੂਈ ਨੂੰ, ਮਗਰ ਬੱਚਾ ਇਹਦੇ।
15 ਸੂਈ ਨੂੰ ਹੋ ਗਏ ਆ। ਮਗਰ ਵੱਛਾ ਇਹਦੇ। ਬਾਈ ਕਹਿੰਦਾ ਵੀ ਆ ਬੰਨ ਬੁੰਨ ਚੈੱਕ ਕਰੋ, ਸਾਹੀਵਾਲ ਚ ਇਹ ਪੈਂਦੀ ਹੈਗੀ। ਸਾਹੀਵਾਲ ਜਰਸੀ ਦਾ ਕ੍ਰਾਸ ਜਿਹਾ ਵਾ, ਤੁਸੀਂ ਵੇਖ ਸਕਦੇ ਹੋ। ਸੋਹਣਾ ਥਾਣਾ ਗਾ। ਬਾਈ ਕਹਿੰਦਾ ਮਾੜਾ ਨਿਆਣਾ ਪਾਉਣ ਲੱਗੇ ਔਲ ਜੀ ਕਰਦੀ ਆ। ਬਾਕੀ ਇਹ ਕਿਹੜਾ ਗੱਭਣ ਆ ਗਈ, ਸੂਈ ਸਵਾਈ ਆ, ਤੁਸੀਂ ਦੋ ਟਾਈਮਾਂ ਦੀ ਚੋ ਲੈਣੀ ਹੈਗੀ, ਕੋਈ ਚੱਕਰ ਵਾਲੀ ਗੱਲ ਨਹੀਂ। ਦੁੱਧ 8 ਕਿਲੋ, ਦੁੱਧ 8 ਕਿਲੋ ਪੂਰਾ ਕੰਡੇ ਵਾਲਾ ਥੱਲੇ ਇਹਦੇ, ਸੋਹਣਾ ਹੱਥੀ ਚੁਆਈ ਵਾਲਾ ਥਾਣਾ।
8 ਕਿਲੋ ਪੂਰਾ ਕੰਡੇ ਵਾਲਾ ਬਾਈ। ਦਿਖਾਵੇ ਵਾਲਾ ਤਾਂ ਭਾਵੇਂ 9 ਦਿਖਾ ਦਈਏ, 10 ਦਿਖਾ ਦਈਏ, ਪਰ ਜਿਹੜਾ ਸਹੀ ਆ 8 ਕਿਲੋ ਆ ਬਾਈ।
ਠੀਕ ਹੈ, ਜਿਹੜਾ ਸਹੀ ਬਾਈ ਕਹਿੰਦਾ ਕੰਡੇ ਚੜਦਾ 8 ਕਿਲੋ ਹੈਗਾ। ਸੋਹਣਾ ਥਾਣਾ ਹੱਥ ਦੀ ਚੁਆਈ ਵਾਲਾ, ਤੇ ਵੇਖ ਸਕਦੇ ਸਿੰਘਾ ਸੁੰਗਾ ਦਾ ਕੋਈ।
ਨਾ ਸਿੰਘਾਂ ਸੁੰਗਾਂ ਦਾ ਕੋਈ ਵੱਟਾ ਨਹੀਂ ਆ, ਖੁੱਲ ਗਈ ਹੈ ਬਾਈ। ਜੇ ਉਹੋ ਜੀ ਗੱਲ ਹੁੰਦੀ ਵੈਸੇ ਵੀ ਕੋਈ ਐ ਨਹੀਂ ਕਰਦੀ, ਬੱਛਰੂ ਛੱਡ ਲਾ, ਨਿਆਣਾ ਪਾਲਾ, ਜੋ ਬੱਚਾ ਕਈ ਵਾਰੀ ਪਾਸੇ ਕਰਦੇ ਆ ਫੇਰ ਕਰਦੀ ਆ ਥੋੜਾ ਜਿਹਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਦੋਸਤੋ ਤੁਹਾਨੂੰ ਪਤਾ ਹੀ ਵੀ ਸਾਹੀਵਾਲ ਗਾਈਆਂ ਮੱਝਾਂ ਵਰਗੀਆਂ ਹੁੰਦੀਆਂ ਵਾ, ਜਦੋਂ ਬੱਚਾ ਪਾਸੇ ਕਰਦੇ ਜਾਂ ਆਪਾਂ ਨਹੀਂ ਛੱਡਦੇ ਉਦੋਂ ਮਾੜਾ ਮੋਟਾ ਪਸ਼ੂ ਕਈ ਵਾਰ ਕਰ ਜਾਂਦਾ ਹੁੰਦਾ ਵਾ।
ਹਾਂ,
ਮੁੱਲ ਇਹਦਾ ਫਿਰ ਬਾਈ?
ਮੁੱਲ 18,000 ਚ ਮਾਣ ਤਾਣ ਕਰ ਦਾਂਗੇ ਬਾਈ।
ਲੈ ਵੀ ਦੋਸਤੋ, ਜਮਾਂ ਤੁਹਾਨੂੰ ਨਿੱਕੇ ਨਿੱਕੇ ਭਾਅ ਹੋਣਗੇ। ਇਹਦਾ ਵੀ 18,000 ਦੇ ਵਿੱਚ ਹੋਰ ਵੀ ਮਾਨਤਾਨ ਤੁਹਾਡਾ ਹੋ ਜਾਊਗਾ। ਇਦੋਂ ਸਸਤੇ ਭਾਅ 'ਚ ਸੱਜਰ ਵੈੜ ਮੈਂ ਤਾਂ ਸਮਝਦੇ ਤੁਹਾਨੂੰ ਕਦੋਂ ਮਿਲ ਜਾਣੀ ਹੈਗੀ। ਬਾਕੀ ਸੂਈ ਸਵਾਈ ਤੁਸੀਂ ਚੋ ਲੈਣੀ ਹੈਗੀ, ਇਹਦੇ ਵਿੱਚ ਤਾਂ ਕੋਈ ਓਹਲਾ ਹੀ ਨਹੀਂ ਗਾ, ਤਾਂ ਗੱਭਣ ਪਸ਼ੂ ਦੇ ਓਹਲਾ ਹੁੰਦਾ ਵਾ। 8 ਕਿਲੋ ਦੇ 8 ਕਿਲੋ ਦੇਈ ਜਾਵੇ, 18,000 ਤੁਹਾਡਾ ਮਾਨਤਾਨ ਹੋ ਜਾਣਾ ਵਾ। ਤੇ ਇਦੋਂ ਸਸਤੇ ਭਾਅ 'ਚ ਕਿਤੋਂ ਨਹੀਂ ਮੈਨੂੰ ਮਿਲਣਾ।
ਬਾਈ ਜਿਹਨੇ ਮੰਨ ਕੇ ਚੱਲ
ਮੁੱਲ ਦੁੱਧ ਮੁੱਲ ਲੈਣ ਨਾਲੋਂ ਚੰਗਾ ਵਾ ਵੀ ਘਰੇ 'ਚ ਸੈਲੋ ਸੈਲ ਚੋਵੋ ਟੌਰ ਨਾ ਆਪਦੀ, ਜੇ ਰਹਿ ਗਈ ਤਾਂ ਵੀ ਦੁੱਧ ਤੁਹਾਨੂੰ ਦੇਈ ਜਾਣਾ, ਗਾਂਹ ਅਗਲੇ ਸੂਈ ਵੀ ਦੇ ਜੂਗੀ।
ਮੁੱਲ ਲੈਣ ਨਾਲੋਂ ਵੀ ਚੰਗਾ। ਹਾਂ,
ਸੋਹਣਾ ਥਾਣਾ ਹੱਥੀ ਚੁਆਈ ਵਾਲਾ, ਮੁੱਠੀ ਵਾਲਾ, ਕੋਈ ਚੁੰਡੀ ਵਾਲਾ ਥਾਨ ਨਹੀਂ, ਕੋਈ ਬਰੀਕ ਜਿਹਾ ਥਾਨ ਨਹੀਂ ਗਾ। ਮੁੱਲ ਜਮਾਂ ਜਾਏ 18,000 ਰੁਪਈਆ, ਉਹ 'ਚੋਂ ਵੀ ਥੋੜ੍ਹਾ ਛੋਟ ਛੱਪਾ ਜ਼ਰੂਰ ਹੋ ਜਾਊਗਾ। ਹਾਂਜੀ ਬਈ, 3 ਨੰਬਰ 'ਤੇ ਆ ਜਾ ਜੀ।
ਇਹ ਬਾਈ ਮੰਨ ਕੇ ਚੱਲ ਹੈ ਤੋਕੜ, ਠੀਕ ਹੈ, ਬਹਿੜ ਹੀਟ ਚ ਆਈ ਆ, ਦੁੱਧ ਸੀਗਾ ਇਹ ਥੱਲੇ ਮੰਨ ਕੇ ਚੱਲ 5-6 ਕਿਲੋ, ਹੁਣ ਤਾਂ ਵੀਰੇ ਆਪਾਂ ਮੰਨ ਕੇ ਚੱਲ ਵੀ 3 ਕਿਲੋ ਚਵਾ ਕੇ ਦਵਾਂਗੇ।
ਠੀਕ ਆ ਬਾਈ। ਠੀਕ ਆ ਜੀ। ਠੀਕ ਆ ਬਾਈ।
ਉਹ ਠੰਡੀ ਸੀਲ ਆ, ਕਿਵੇਂ ਮਰਜੀ ਬਹਿ ਜਾ, ਐ ਨੀ ਵੀ ਲੱਤ ਵੀ ਮਾਰਦੀ ਆ।
ਠੀਕ ਆ। ਠੀਕ ਆ ਬਾਈ। ਠੀਕ ਆ ਜੀ। ਕਿੰਨੇ ਦੇ ਦੇਣੀ ਆ ਫਿਰ ਇਹ?
ਹੈ ਪਰੂਣ ਇਹਦਾ ਬਾਈ ਮੰਨ ਕੇ ਚੱਲ ਵੀ ਬੱਚੀਆਂ ਵਾਲਾ ਭਾਈ ਆ, ਇਹ 5000 ਚ ਮਾਣ ਤਾਣ ਕਰ ਦਾਂਗੇ।
ਠੀਕ ਹੈ, ਠੀਕ ਆ ਜੀ। ਲਓ ਵੀ ਤੋਰ ਲਓ ਜੀ। ਲਓ ਜੀ ਦੋਸਤੋ, ਬਾਈ ਕਹਿੰਦਾ ਬਈ ਦੁੱਧ 5 ਕਿਲੋ, ਪਰ ਹੀਟ 'ਚ ਅੱਜ ਇਹ ਠੰਡੀ ਸੀ ਤੋਂ ਵੇਖ ਹੀ ਲਈ ਆ ਬਾਈ। ਥਣ ਖਿੱਚੀ ਗਿਆ, ਜੋ ਜੀ ਲੱਤ ਮਾਰ ਕੇ ਉਹ ਜਾਂਦੀ। ਦੁੱਧ 3 ਕਿਲੋ ਦੀ ਬਾਈ ਦੇ ਘਰੋਂ, 1.5 ਕਿਲੋ ਸਵੇਰੇ ਤੇ 1.5 ਕਿਲੋ ਸ਼ਾਮ ਨੂੰ।
ਦੁੱਧ ਵੱਧ ਸੀਗਾ, ਤਾਰਾਂ ਲੱਗੀਆਂ ਦਿਖਾ ਵੀ ਦੇ ਬਾਈ, ਕੋਈ ਉਹੀ ਗੱਲ ਨਹੀਂ ਆ, ਸਾਰਾ ਲਿਬੜੀ ਪਈ ਆ, ਹੇਲਾ ਬਾਬੂ ਪਿੱਛੋਂ ਦਿਖਾ ਵੀ ਦੇ।
ਠੀਕ ਆ ਜੀ। ਆਹ ਤਾਰਾਂ ਲੱਗੀਆਂ, ਬਾਈ ਕਹਿੰਦਾ ਆਹ ਵੇਖੋ ਲਿਬੜੀ ਪਈ ਆ, ਆਹ ਵੇ ਤਾਰਾਂ ਲੱਗੀਆਂ ਸਾਰੀਆਂ ਦੇ, ਤਾਰਾਂ ਕਰੀ ਜਾਂਦੀ ਹੈਗੀ। ਜਦੋਂ ਹੀਟ ਛੱਡ ਗਈ ਇਹ ਦੁੱਧ ਉਹੀ 5 ਕਿਲੋ ਦੇ 5-6 ਕਿਲੋ ਤੇ ਆ ਜਾਣਾ ਵਾ, ਸਿਰਫ 5000 ਰੁਪਈਆ।
ਤੇ ਦੁੱਧ ਉਹੀ 5-6 ਕਿਲੋ ਤੇ ਆ ਜਾਣਾ ਵੀਰੇ।
ਇੱਥੋਂ ਕੋਈ 5000 ਦੇ ਕੋਈ ਦੋਵਾਂ ਮਹੀਨੇ ਵੱਛੀ ਨਹੀਂ ਦਿੰਦਾ ਅਗਲਾ, ਉਹ ਵੀ 7-8 ਹਜ਼ਾਰ ਮੰਗਦਾ ਅਗਲਾ, ਕਹਿੰਦਾ ਵੀ ਮੇਰੀ ਵੱਛੀ ਹੈਗੀ। ਦੁੱਧ ਥੱਲੇ ਹੈਗਾ ਵਾ, ਨਿੱਗਰ ਨੁੱਗਰ ਚੰਗੀ ਆ ਕਿ ਜੇ ਬਣ ਗਈ ਤੇ ਰਹਿ ਗਈ ਤਾਂ ਚੰਗੀ ਵਹਿੜ ਤਿਆਰ ਹੋ ਜਾਊਗੀ। ਬਾਕੀ 5000 ਦਾ ਆਉਂਦਾ ਕੀ ਆ, ਦੁੱਧ 1.5 ਕਿਲੋ ਸਵੇਰੇ, 1.5 ਕਿਲੋ ਦੁੱਧ ਸ਼ਾਮ ਨੂੰ ਹੈਗਾ। ਦੁੱਧ ਚੋ ਕੇ ਲੈ ਜਾਣਾ ਬਾਈ ਦੇ ਘਰੋਂ। 5 ਕਿਲੋ ਦੁੱਧ ਜਮਾਂ ਜਾਇਜ਼ ਮੁੱਲ 5000 ਰੁਪਈਆ। ਦੁੱਧ 3 ਕਿਲੋ ਕੰਡੇ ਵਾਲਾ ਤੇ ਚੋ ਲੈਣਾ ਵਾ। ਅੱਜ ਦੀ ਵੀਡੀਓ 'ਚ ਬਾਈ ਦੇ ਤਿੰਨ ਨਗ ਸੀਗੇ, ਤਿੰਨਾਂ ਦੀ ਜਾਣਕਾਰੀ ਤੁਹਾਨੂੰ ਲੈਤੀ ਹੈਗੀ। ਤਿੰਨੇ ਨਗ ਸਸਤੇ ਭਾਅ ਦੇ ਆਗੇ, ਜਮਾਂ ਛੋਟੇ ਛੋਟੇ ਭਾਅ ਆਗੇ।
ਜੇ ਕੋਈ ਹੋਰ ਵੀ ਗੱਲ ਆ ਵੀਰੇ, ਕੋਈ ਜੋੜਾ ਲੈ ਲੂਗਾ ਬੈੜ ਫ੍ਰੀ ਵੀ ਦੇ ਦਾਂਗੇ, ਕੋਈ ਗੱਲ ਨਹੀਂ ਹੈਗੀ।
ਠੀਕ ਹੈ, ਠੀਕ ਹੈ ਜੀ। ਲਓ ਜੀ ਦੋਸਤੋ, ਲੈ ਬਾਈ ਕਹਿੰਦਾ ਹੋਰ ਵੀ ਜੇ ਕੋਈ ਜੋੜਾ ਲੈ ਜਾਊਗਾ ਤਾਂ ਉਹਦੇ ਨਾਲ ਇੱਕ ਵੈੜ ਫ੍ਰੀ ਦੇ ਦਾਂਗੇ ਤੁਹਾਨੂੰ, ਉਹ 5 3 3 ਕਿਲੋ ਵਾਲੇ।
ਹਾਂ, ਉਹ ਜਿਹੜੀ 3 ਕਿਲੋ ਵਾਲੀ ਉਹ ਫ੍ਰੀ ਦੇ ਦਾਂਗੇ ਬਾਈ।
ਠੀਕ ਹੈ ਜੀ। ਆਹ ਜੋੜਨਾ ਜੇ ਮੈਂ ਦੋਸਤੋ 18 ਉਹਦਾ ਤੇ 20 ਉਹਦਾ, 38,000 ਬਣਿਆ ਜੋੜੇ ਦਾ।
ਰਹਿ ਵੀ ਕੁਛ ਨਹੀਂ ਗਿਆ ਬਾਈ ਮਗਰ,
ਹਾਂਜੀ, ਤੇ ਰਹਿ ਵੀ ਕੁਛ ਨਹੀਂ ਗਿਆ। ਤੇ ਆਹ ਦੁੱਧ ਬਣ ਗਿਆ 16 ਕਿਲੋ ਦੋਵਾਂ ਦਾ ਤੇ 3 ਕਿਲੋ ਉਹਦਾ ਬਚਣਾ, 19 ਕਿਲੋ ਹੋ ਗਿਆ ਤਿੰਨਾਂ ਪਸ਼ੂਆਂ ਦਾ। ਤੇ ਜੇ ਕੋਈ ਵੀ ਲੈ ਜਾਊਗਾ ਸਾਂਭ ਸੰਭਾਲ ਵਾਲਾ ਤਾਂ ਚੰਗਾ ਦੁੱਧ ਪੈਂਦਾ ਹੋ ਜਾਊ। ਉਹਦੀ 16 ਕਿਲੋ ਵਾਲੀ ਇੱਕ ਵਹਿੜ ਲੈਣੀ ਹੋਵੇ ਚੰਗੀ ਤਾਂ 60-70 ਹਜ਼ਾਰ ਤੋਂ ਘੱਟ ਨਹੀਂ ਆਉਂਦੀ ਗੀ, ਤੁਹਾਨੂੰ ਪਤਾ ਹੀ ਆ।
ਤੇ ਬਾਕੀ ਨਾਗ ਵੀ ਬਾਈ ਤਿੰਨ ਖੜ ਜਾਣੇ ਆ।
ਹਾਂਜੀ, ਬਾਕੀ ਨਗ ਵੀ ਤਿੰਨ ਹੋਣਗੇ। ਬਾਕੀ ਇਹ ਫੈਟ ਫੂਡ ਚੰਗੀ ਆ, ਉਹ ਵੀ ਕ੍ਰੋਸ ਆਂਗਾ ਸਾਰੇ ਇਹ। ਜਿਹਦੇ ਪਸੰਦ ਆਏ ਬਾਈ ਨਾਲ ਗੱਲਬਾਤ ਕਰ ਲਿਓ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਧੰਨਵਾਦ ਜੀ।